ਤਸਵੀਰਾਂ ਤੁਹਾਨੂੰ ਨਕੋਦਰ ਦੇ ਸਿਵਲ ਹਸਪੀਟਲ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਸਾਡੇ ਦੇਸ਼ ਦੇ ਵਿੱਚ ਇੱਕ ਆਪਰੇਸ਼ਨ ਸਿੰਦੂਰ ਚੱਲ ਰਿਹਾ। ਉਸ ਦੇ ਵਿੱਚ ਆਪਣੇ ਦੇਸ਼ ਲਈ, ਫੌਜੀ ਵੀਰਾਂ ਦੇ ਲਈ ਇੱਥੇ ਆਮ ਆਦਮੀ ਪਾਰਟੀ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਵਾ। ਨੌਜਵਾਨਾਂ 'ਚ ਉਤਸ਼ਾਹ ਆ, ਦੇਸ਼ ਦੇ ਲਈ ਇੱਕ ਇੱਕ ਕਤਰਾ ਲਾਜ਼ਮੀ ਆ ਜਿਹੜਾ ਖੂਨ ਦਾ। ਤੋਂ ਕੁਝ ਗੱਲਬਾਤ ਵੀ ਆਪਾਂ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਐਸਐਮਓ ਧਵਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲੇ ਜੈ ਹਿੰਦ।
ਜੈ ਹਿੰਦ ਜੀ।
ਅੱਜ ਆਪਣੇ ਦੇਸ਼ ਦੇ ਵਿੱਚ ਅੱਜ ਨੌਜਵਾਨਾਂ ਨੂੰ, ਜਿਹੜੇ ਫੌਜੀ ਵੀਰਾਂ ਨੂੰ ਬਲੱਡ ਦਾਨ ਇੱਥੇ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਸਿਵਲ ਹਸਪੀਟਲ ਵਿੱਚ ਜਿਹੜਾ ਇਹ ਅ, ਖੂਨਦਾਨ ਦਾ ਕੈਂਪ ਲਗਾਇਆ ਗਿਆ ਹੈ, ਇਹ ਪਾਰਟੀ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਹੈ ਔਰ ਇਹਦੇ ਵਿੱਚ ਲੋਕਾਂ ਨੇ ਆ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਹੈ ਔਰ ਇਸ ਉਪਰਾਲੇ ਦੇ ਨਾਲ ਸਾਡੇ ਕੋਲ ਬਲੱਡ ਡੋਨੇਸ਼ਨ ਦੇ ਨਾਲ ਕਾਫੀ ਬਲੱਡ ਇਕੱਠਾ ਹੋ ਗਿਆ ਹੈ ਔਰ ਇਹ ਲੋਕਾਂ ਦੇ ਕੰਮ ਆਏਗਾ।
ਇੱਕ ਸਰ ਕੈਂਪ ਸਤਿਅਮ ਵਿੱਚ ਵੀ ਲੱਗਾ ਸੀ, ਅੱਜ ਦੂਸਰਾ ਇੱਥੇ ਲੱਗਾ। ਇਸ ਤੋਂ ਇਲਾਵਾ ਹੋਰ ਵੀ ਬਲੱਡ ਦੀ ਜ਼ਰੂਰਤ ਹੈਗੀ ਹੈ?
ਨਹੀਂ, ਇਸ ਵੇਲੇ ਐਜ਼ it is ਤਾਂ ਜ਼ਰੂਰਤ ਨਹੀਂ ਹੈਗੀ, ਪਰ ਜੋ ਹਾਲਾਤ ਸੀ ਅੱਜ ਤੋਂ ਕੁਝ ਦਿਨ ਪਹਿਲੋਂ, ਉਸ ਹਿਸਾਬ ਨਾਲ ਅਸੀਂ ਪਹਿਲੇ ਹੀ ਆਪਣੀ ਤਿਆਰੀ ਕਰਨਾ ਚਾਹੁੰਦੇ ਸੀਗੇ ਔਰ ਉਹ ਤਿਆਰੀ ਦੇ ਵਿੱਚੋਂ ਇਹ ਕੈਂਪ ਅਸੀਂ ਪਿੱਛੇ ਕਾਲਜ 'ਚ ਲਗਾਇਆ ਔਰ ਇੱਕ ਕੈਂਪ ਇਹ ਹਸਪੀਟਲ 'ਚ ਲਗਾ ਰਿਹਾ ਹੈ।
ਸਰ, ਜੇ ਕੋਈ ਇਦਾਂ ਦੀ ਆਪਦਾ ਆ ਜਾਂਦੀ ਆ, ਸਿਵਲ ਹਸਪਤਾਲ ਆਪਣਾ ਕਿੰਨੀ ਕਿੰਨਾ ਕੁ ਤਿਆਰ ਆ?
ਸਿਵਲ ਹਸਪੀਟਲ ਜੀ ਹਰ ਤਰ੍ਹਾਂ ਦੀ ਐਮਰਜੈਂਸੀ ਵਾਸਤੇ ਤਿਆਰ ਹੈ। ਅਸੀਂ ਇੱਕ ਸਪੈਸ਼ਲ ਡਿਜ਼ਾਸਟਰ ਮੈਨੇਜਮੈਂਟ ਵਾਰਡ ਤਿਆਰ ਕੀਤਾ ਹੈ, ਜਿਸ 'ਚ ਛੇ ਤੋਂ ਬਾਰਾਂ ਬੈੱਡਸ ਦੀ ਫੈਸਿਲਿਟੀ ਹੈਗੀ ਹੈ ਔਰ ਉਹਨੂੰ ਐਕਸਟੈਂਡ ਵੀ ਕੀਤਾ ਜਾ ਸਕਦਾ ਔਰ ਰਾਊਂਡ ਦੀ ਕਲੌਕ ਸਾਡੇ ਕੋਲ ਡਾਕਟਰਸ ਅਵੇਲੇਬਲ ਹੈ, ਸਟਾਫ, ਔਰ ਇਹੋ ਜਿਹੇ ਵੇਲੇ ਅਸੀਂ ਸਾਰੇ ਅ, ਤਤਪਰ ਹਾਂ ਔਰ ਹਮੇਸ਼ਾ ਅ, ਜੋ ਵੀ ਹੈ, ਜਿੰਨਾ ਵੀ ਹੈ ਔਰ ਅ, ਕਰਾਂਗੇ ਔਰ ਕਰਦੇ ਰਵਾਂਗੇ ਔਰ ਇਹਦੇ ਵਿੱਚ ਸਾਡੇ ਕੋਲ ਸਾਰੀਆਂ ਮੈਡੀਸਿਨਸ ਔਰ ਸਾਰੀਆਂ ਚੀਜ਼ਾਂ ਅਵੇਲੇਬਲ ਨੇ।
ਤਸਵੀਰਾਂ Ekta Lehar ਤੇ ਤੁਹਾਨੂੰ ਜਿਹੜੀਆਂ ਸਿਵਲ ਹਸਪਤਾਲ ਨਕੋਦਰ ਦੀਆਂ ਦਿਖਾ ਰਹੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਪ੍ਰਦੀਪ ਸ਼ੇਰਪੁਰ ਜੀ ਨੌਜਵਾਨ ਨੇ ਬਲੱਡ ਦਾਨ ਕਰ ਰਹੇ ਨੇ ਫੌਜੀ ਵੀਰਾਂ ਲਈ। ਕੁਝ ਜਾਣਨਾ ਚਾਹਾਂਗੇ, ਗੱਲਬਾਤ ਕਰਨਾ ਚਾਹਾਂਗੇ ਸਰ।
ਹਾਂਜੀ, ਪਹਿਲਾਂ ਤਾਂ ਢੀਂਗਰਾ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀ ਤੁਸੀਂ ਇਹੋ ਜਿਹੇ ਮੌਕੇ 'ਤੇ ਆ ਕੇ ਕਵਰਿੰਗ ਕਰਦੇ ਆ, ਜਿਹੜੇ ਕਿ ਬੜਾ ਵਧੀਆ ਲੋਕਾਂ 'ਚ ਮੈਸੇਜ ਜਾਂਦਾ ਇਸ ਚੀਜ਼ ਦਾ ਜੀ। ਬਿਲਕੁਲ।
ਤੁਸੀਂ ਇੱਕ ਯੰਗ ਹੋ ਸਰ, ਬਲੱਡ ਇਸ ਤੋਂ ਪਹਿਲੇ ਦੇ ਚੁੱਕੇ ਹੋ?
ਜੀ ਬਿਲਕੁਲ, ਮੈਂ ਤੇਈ ਚੌਵੀ ਵਾਰ ਪਹਿਲਾਂ ਵੀ ਬਲੱਡ ਦੇ ਚੁੱਕਾ ਵਾਂ ਅਤੇ ਜਿਹੜਾ ਅੱਜ ਦਾ ਕੈਂਪ ਆ, ਇਹ ਸਾਡੀ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਲੱਗੀ ਹੋਈ ਆ, ਉਹਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਜਿਹੜੇ ਫੌਜੀ ਵੀਰ ਆ ਜਾਂ ਹੋਰ ਵੀ ਕਿਤੇ ਅਣਸੁਖਾਵੀਂ ਘਟਨਾ ਹੁੰਦੀ ਆ, ਜੇਕਰ ਉੱਥੇ ਜੇਕਰ ਬਲੱਡ ਦੀ ਲੋੜ ਹੁੰਦੀ ਆ, ਉਸ ਵਾਸਤੇ ਅੱਜ ਸਾਡੇ ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਬਲੱਡ ਕੈਂਪ ਲਗਾਇਆ ਗਿਆ ਵਾ ਜੀ।
ਆਮ ਆਦਮੀ ਪਾਰਟੀ ਵੱਲੋਂ ਇੱਕ ਬਹੁਤ ਵਧੀਆ ਕੰਮ ਕੀਤਾ ਗਿਆ, ਤੁਹਾਨੂੰ ਲੱਗਦਾ ਵੀ ਹੋਰ ਪਾਰਟੀਆਂ ਨੂੰ ਵੀ ਪਾਰਟੀ ਬਾਜੀ ਉੱਤੇ ਉੱਠ ਕੇ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ?
ਬਿਲਕੁਲ ਜੀ ਬਿਲਕੁਲ, ਸਾਰੀਆਂ ਪਾਰਟੀਆਂ ਨੂੰ ਆਪਣੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇਹ ਜਿਹੜਾ ਖੂਨਦਾਨ ਦਾ ਕੈਂਪ ਆ ਜ਼ਰੂਰ ਲਗਾਉਣਾ ਚਾਹੀਦਾ, ਕਿਉਂਕਿ ਇਹ ਖੂਨ ਹੀ ਇੱਕ ਇਹੋ ਜਿਹੀ ਚੀਜ਼ ਆ ਵੀ ਜਿਹੜੀ ਕਿਸੇ ਫੈਕਟਰੀ ਵਿੱਚ ਮੈਨੂਫੈਕਚਰਿੰਗ ਨਹੀਂ ਹੁੰਦੀ। ਸੋ ਇਹ ਜਦੋਂ ਵੀ ਕਿਸੇ ਨੂੰ ਆਪਣੇ ਵੀ ਆਪਾਂ ਦੇਖਦੇ, ਜੇਕਰ ਕਿਸੇ ਭੈਣ ਭਰਾ ਨੂੰ ਲੋੜ ਪੈਂਦੀ ਆ ਤਾਂ ਆਪਾਂ ਉਦੋਂ ਭੱਜ ਕੇ ਜਾਂਦੇ ਵੀ ਸਾਨੂੰ ਖੂਨ ਮਿਲ ਜਾਵੇ, ਪਰ ਜਦੋਂ ਖੂਨ ਦੇਣ ਦੀ ਗੱਲ ਆਉਂਦੀ ਆ ਉਦੋਂ ਆਪਣੇ ਜਿਹੜੇ ਬੰਦੇ ਆ ਉਹਨਾਂ ਦੇ ਮਨ 'ਚ ਡਰ ਹੁੰਦਾ ਵੀ ਮੇਰੇ 'ਚ ਕਮੀ ਨਾ ਆ ਜਾਵੇ ਜਾਂ ਮੇਰੇ ਵਿੱਚ ਵੀਕਨੈਸ ਨਾ ਆ ਜਾਵੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਗੀ। ਇਹ ਖੂਨ ਜਿਹੜਾ ਆਪਣਾ ਸਰੀਰ ਆ, ਇਹ ਆਪਣੇ ਆਪ ਹੀ ਚੌਵੀ ਘੰਟਿਆਂ ਦੇ ਵਿੱਚ ਬੋਡੀ ਰਿਕਵਰ ਕਰਕੇ ਉਸੇ ਹੀ ਫਿਰ ਲੈ ਆਉਂਦਾ ਅਤੇ ਲਗਭਗ ਤਿੰਨ ਕੁ ਮਹੀਨੇ ਬਾਅਦ ਜਾਂ ਚਾਰ ਮਹੀਨੇ ਬਾਅਦ ਆਪਾਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਜੀ।
ਅਹ ਪ੍ਰਦੀਪ ਜੀ, ਗੱਲ ਕਰਨਾ ਚਾਹਾਂਗੇ, ਜੋ ਅੱਜ ਕੱਲ੍ਹ ਦੇ ਹਾਲਾਤ ਬਣੇ ਆ, ਵੱਧ ਤੋਂ ਵੱਧ ਲੋਕਾਂ ਨੂੰ ਇਹ ਖੂਨਦਾਨ ਕਰਨਾ ਚਾਹੀਦਾ ਇਸ ਹਿਸਾਬ ਨਾਲ।
ਜੀ ਬਿਲਕੁਲ, ਮੈਂ ਜਿੱਦਾਂ ਆਪਣੇ ਪਹਿਲਾਂ ਵੀ ਇਹ ਗੱਲ ਕੀਤੀ ਆ ਵੀ ਇਹ ਇਹੋ ਜਿਹੀ ਚੀਜ਼ ਆ, ਬਲੱਡ ਕਿਸੇ ਵੀ ਫੈਕਟਰੀ ਵਿੱਚ ਨਹੀਂ ਬਣਦਾ। ਹਾਂ, ਇਹ ਜ਼ਰੂਰ ਆ ਵੀ ਇਹ ਖੂਨ ਦੇ ਵਿੱਚੋਂ ਲਾਲ ਸੈੱਲ, ਜਿੱਦਾਂ ਆਪਾਂ ਰੈੱਡ ਸੈੱਲ ਕਹਿ ਦਿੰਦੇ ਆ ਤਾਂ ਵਾਈਟ ਸੈੱਲ ਆ, ਇਹ ਅਲੱਗ-ਅਲੱਗ ਕਰ ਦਿੰਦੇ ਆ, ਪਰ ਸੈੱਲ ਅਲੱਗ-ਅਲੱਗ ਹੋ ਜਾਂਦੇ ਆ ਬਲੱਡ ਦੇ ਵਿੱਚੋਂ, ਫਿਰ ਵੀ ਖੂਨ ਜਿਹੜਾ ਉਹ ਹੁੰਦਾ ਉਹ ਇਨਸਾਨ ਦੇ ਦੁਆਰਾ ਹੀ ਦਿੱਤਾ ਗਿਆ ਹੁੰਦਾ ਵਾ। ਸੋ ਸਭ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਜੀ।
ਸ਼ੁਕਰੀਆ ਸਰ। ਇੱਕ ਕੈਂਪ ਲਗਾਇਆ ਗਿਆ ਰਿਹਾ ਅੱਜ ਆਮ ਆਦਮੀ ਪਾਰਟੀ ਵੱਲੋਂ, ਅਹ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਆਮ ਆਦਮੀ ਪਾਰਟੀ ਦਾ ਉਪਰਾਲਾ ਕਿ ਕਾਫੀ ਲੋਕ ਪਾਰਟੀਬਾਜ਼ੀ ਤੋਂ ਅਸੀਂ ਕਹਿੰਦੇ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਜੋ ਖੂਨ ਇੱਕ ਮਹਾਂਦਾਨ ਮੰਨਿਆ ਗਿਆ ਕਿ ਇਹ ਵੱਧ ਤੋਂ ਵੱਧ ਆਪਾਂ ਨੂੰ ਗਿਣਤੀ 'ਚ ਦੇਣਾ ਚਾਹੀਦਾ, ਜੋ ਕਿ ਕਿਸੇ ਦੀ ਇੱਕ ਜਾਨ ਬਚਾਉਣ ਦੇ ਕੰਮ ਆ ਸਕੇ। ਕਿ ਇੱਕ ਪਤਾ ਨਹੀਂ ਹੁੰਦਾ ਕਿਸ ਕਿਹਦੇ 'ਤੇ ਇਹ ਮੁਸੀਬਤ ਆ ਜਾਣੀ ਆ, ਪਰ ਅਸੀਂ ਕਹਿੰਦੇ ਕਿ ਰੱਬ ਸੁੱਖ ਰੱਖੇ। ਜੋ ਅੱਜ ਦਾ ਟਾਈਮ ਚੱਲ ਰਿਹਾ ਕਿ ਲੜਾਈ ਦਾ ਬਣਿਆ ਹੋਇਆ ਪੂਰਾ ਮਾਹੌਲ, ਅਤੇ ਇਸ ਕਰਕੇ ਅਸੀਂ ਕਹਿੰਦੇ ਵੱਧ ਤੋਂ ਵੱਧ ਕਿ ਸਾਡੇ ਫੌਜੀ ਵੀਰਾਂ ਨੂੰ ਵੀ ਲੋੜ ਆ। ਸਾਨੂੰ ਮੈਸੇਜ ਲੱਗਾ ਸੀ ਕਿ ਸਾਨੂੰ ਬਲੱਡ ਦੀ ਲੋੜ ਆ ਸਿਵਲ ਹਸਪੀਟਲ। ਐਮ ਐਲ ਏ ਸਾਹਿਬ ਇੰਦਰਜੀਤ ਕੌਰ ਮਾਨ, ਜੋ ਕਿ ਹਲਕਾ ਵਿਧਾਇਕ ਨੇ, ਇਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਦੀ ਅਗਵਾਈ ਦੇ ਹੇਠ ਕਿ ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ। ਅਸੀਂ ਉਸੇ ਵੇਲੇ ਸਟੈਂਡ ਲਿਆ ਕਿ ਇਸੇ ਗੱਲ 'ਤੇ ਅੱਜ ਬਹੁਤ ਸਾਡੇ ਪਾਰਟੀ ਦੇ ਵਰਕਰਾਂ ਨੇ ਦਿੱਤਾ ਔਰ ਆਈ ਵੀ ਜਾਂਦੇ ਆ ਕਿ ਬਹੁਤ ਵਧੀਆ ਉਪਰਾਲਾ ਜੀ।
ਸਰ, ਅੱਜ ਆਮ ਆਦਮੀ ਪਾਰਟੀ ਵੱਲੋਂ ਕੈਂਪ ਲਗਾਇਆ ਗਿਆ, ਬਲੱਡ ਕੈਂਪ।
ਢਿੰਗਰਾ ਸਾਹਿਬ, ਪਹਿਲਾਂ ਤਾਂ ਤੁਹਾਡਾ ਇੱਥੇ ਕਵਰੇਜ ਕਰਨ ਲਈ ਧੰਨਵਾਦ। ਦੂਸਰਾ, ਅੱਜ ਸਿਵ- ਅ, ਸਿਵਲ ਹਸਪੀਟਲ ਨਕੋਦਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਮੂਹ ਟੀਮ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਉਹ ਇੱਕ ਸ਼ਲਾਘਾਯੋਗ ਕਦਮ। ਕਾਰਨ ਖੂਨਦਾਨ ਮਹਾਕਲਿਆਣ, ਇਹ ਇੱਕ ਸਲੋਗਨ ਵੀ ਪਹਿਲਾਂ ਚੱਲਿਆ ਸੀ। ਤੁਹਾਡਾ ਜਿਹੜਾ ਇੱਕ ਖੂਨ ਦਾ ਇੱਕ ਇੱਕ ਕਤਰਾ ਜਿਹੜਾ ਤੁਸੀਂ ਦਿੱਤਾ ਆ, ਉਹ ਕਿਸੇ ਇਨਸਾਨ ਦੀ ਜ਼ਿੰਦਗੀ ਬਚਾ ਸਕਦਾ ਹੈ। ਉਹ ਜਿਹਦੇ ਤੁਹਾਨੂੰ ਇਸ ਚੀਜ਼ ਦੀ ਵੀ ਬੜੀ ਚੰਗੀ ਤਰ੍ਹਾਂ ਨੌਲੇਜ ਹੋਣੀ ਆ। ਕਾਰਨ ਇਹ ਜਿਹੜਾ ਸਾਡਾ ਭਾਈਚਾਰਾ ਵੀ ਕਾਇਮ ਕਰਦਾ। ਤੁਹਾਡਾ ਇੱਕ ਕਤਰਾ ਦਿੱਤਾ, ਉਹ ਕਿਹਨੂੰ ਲੱਗਦਾ, ਕਿਹੜੇ ਇਨਸਾਨ ਨੂੰ ਲੱਗਦਾ। ਸਾਡੇ ਸਮਾਜ 'ਚ ਵਿੱਚ ਜਿਹੜਾ ਇਹ ਵਿਤਕਰਾ, ਇਹ ਵੀ ਖਤਮ ਹੁੰਦਾ। ਮੈਂ ਇਹ ਚਾਹੁੰਦਾ ਵਾਂ, ਜਿਹੜੇ ਯੰਗਸਟਰ ਆ, ਉਹਨਾਂ ਨੂੰ ਨਸ਼ਾ ਦੀ ਪ੍ਰਵਿਰਤੀ ਤੋਂ ਦੂਰ ਹਟ ਕੇ ਆਪਣੇ ਜੀਵਨ ਕਾਲ ਦੇ ਵਿੱਚ ਖੇਡਾਂ 'ਤੇ ਰੁਝਾਨ ਦੇਣਾ ਚਾਹੀਦਾ ਔਰ ਤਿੰਨ ਮਹੀਨੇ ਬਾਅਦ ਜਿੰਨਾ ਵੀ ਨੌਜਵਾਨ ਜਿਹੜੇ ਹੈਗੇ ਆ, ਉਹਨਾਂ ਨੂੰ ਆਪਣਾ ਬਲੱਡ ਡੋਨੇਟ ਜ਼ਰੂਰ ਕਰਨਾ ਚਾਹੀਦਾ। ਦੂਸਰੀ ਗੱਲ ਇਹ ਆ, ਜੇ ਤੁਸੀਂ ਜਿਹੜਾ ਕੋਈ ਬਲੱਡ ਦੇ ਦਿੰਦੇ ਆ, ਉਹ ਤੁਹਾਡੀ ਜਿਹੜੀ ਬਲੱਡ ਦੀ ਰਿਕਵਰੀ ਆ, ਚੌਵੀ ਆਵਰ ਦੇ ਵਿੱਚ ਹੋ ਜਾਂਦੀ ਆ। ਅਤੇ ਮੈਂ ਚਾਹੂੰਗਾ ਜਿਸ ਕਿਸੇ ਨੇ ਵੀ, ਸਾਡੇ ਸਿਵਲ ਹਸਪੀਟਲ ਨਕੋਦਰ ਦੀ ਟੀਮ ਜਿਹੜੀ ਹਰ ਵੇਲੇ ਤਤਪਰ ਰਹਿੰਦੀ ਆ, ਜਿਸ ਤਰ੍ਹਾਂ ਸਾਡੇ ਐਸ ਐਮ ਓ ਧਵਨ ਸਾਹਿਬ ਨੇ ਦੱਸਿਆ, ਹਰਪਾਲ ਜੀ ਬੈਠੇ ਆ, ਮੈਡਮ ਡਾਕਟਰ ਸਾਹਿਬ ਬੈਠੇ ਆ, ਅਤੇ ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ, ਕਿਉਂਕਿ ਅਗਾਹੇ ਬਗਾਹੇ ਜਦੋਂ ਵੀ ਸਾਨੂੰ ਸਿਵਲ ਹਸਪੀਟਲ 'ਚ ਕਿਤੇ ਸਹਿਯੋਗ ਦੀ ਲੋੜ ਪਈ ਆ, ਇਹ ਸਾਡੇ ਨਾਲ ਖੜ੍ਹੇ ਆ। ਪਰ ਅਸੀਂ ਵੀ ਇਹਨਾਂ ਨੂੰ ਐਮ ਐਲ ਏ ਇੰਦਰਜੀਤ ਕੌਰ ਮਾਨ ਜੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ, ਕਦੀ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਅਸੀਂ ਹਰ ਵੇਲੇ ਪੂਰੀ ਦੀ ਪੂਰੀ ਟੀਮ ਸਿਵਲ ਹਸਪੀਟਲ ਦੇ ਨਾਲ ਖੜ੍ਹੀ ਆ। ਧੰਨਵਾਦ ਜੀ।
ਹਾਂਜੀ ਸਰ, ਅੱਜ ਇੱਕ ਬਲੱਡ ਕੈਂਪ ਲੱਗਾ ਜੀ ਸਿਵਲ ਹਸਪਤਾਲ ਵਿੱਚ ਉਸ ਫੌਜੀ ਜਵਾਨਾਂ ਤੇ ਜਿਹੜੇ ਦੇਸ਼ ਦੀ ਰੱਖਿਆ ਕਰ ਰਹੇ ਨੇ।
ਬਿਲਕੁਲ ਜੀ, ਇਹ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੀ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਜੀ। ਇਹ ਸਿਰਫ ਫੌਜੀ ਵੀ, ਸਾਨੂੰ ਡਾਕਟਰ ਸਾਹਿਬ ਦਾ ਫੋਨ ਆਇਆ ਸੀਗਾ ਹਰਪਾਲ ਜੀ ਦਾ ਵੀ ਸਾਨੂੰ ਸੌ ਯੂਨਿਟ ਸਟੈਂਡ ਬਾਈ ਹਰ ਟਾਈਮ ਚਾਹੀਦੇ ਜੀ। ਪਰ ਫਿਰ ਵੀ ਹੁਣ ਜੰਗਬੰਦੀ ਹੋਣ ਕਰਕੇ ਕਾਫੀ ਹੱਦ ਤੱਕ ਅਸੀਂ ਮਤਲਬ ਫਿਰ ਵੀ ਕੋਸ਼ਿਸ਼ ਕੀਤੀ ਆ ਵੀ
ਜੀ
ਫਿਰ ਵੀ ਕੋਸ਼ਿਸ਼ ਕੀਤੀ ਆ ਵੀ ਅਸੀਂ ਜਿੰਨੇ ਵੀ ਹੈਗੇ ਵੱਧ ਤੋਂ ਵੱਧ ਯੂਨਿਟ ਕਰੀਏ। ਜੰਗਬੰਦੀ ਬੇਸ਼ੱਕ ਹੋ ਗਈ, ਪਰ ਬਲੱਡ ਦੀ ਲੋੜ ਹਰ ਟਾਈਮ ਹੀ ਰਹਿੰਦੀ ਆ।
ਨਾ ਦੱਸਿਓ, ਬਲੱਡ ਦੇ ਚੁੱਕੇ ਹੋ?
ਬਲਵਿੰਦਰ ਭੱਟੀ ਬਾਬੂ ਜੀ।
ਦੇ ਚੁੱਕੇ ਹੋ।
ਹਾਂਜੀ ਹਾਂਜੀ, ਦੇ ਦਿੱਤਾ ਹਾਂਜੀ ਜੀ।
ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਵਧੀਆ ਲੱਗ ਰਿਹਾ। ਦੇਸ਼ ਦੇ ਜਵਾਨਾਂ ਲਈ ਤੁਸੀਂ ਵਧੀਆ ਕੰਮ ਕਰ ਰਹੇ ਹੋ।
ਜੀ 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 ਜੀ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਮੈਂ ਮਾਲੜੀ ਮਾਲੜੀ ਤੋਂ ਸਰਪੰਚ ਹਾਂ ਜੀ।
ਜੀ।
ਅਤੇ ਸੋ ਆਮ ਆਦਮੀ ਪਾਰਟੀ ਵੱਲੋਂ ਬਹੁਤ ਵਧੀਆ ਉਪਰਾਲਾ ਹੈ ਜੀ ਇਹ। ਪਹਿਲੀ ਗੱਲ ਤਾਂ ਇਹ ਇੱਦਾਂ ਦੀ ਰੱਬ ਕਰੇ ਕੋਈ ਮੁਸੀਬਤ ਆਵੇ ਨਾ ਕਿ ਕਿਸੇ ਨੂੰ ਬਲੱਡ ਦੀ ਲੋੜ ਪਵੇ। ਜੇ ਫਿਰ ਵੀ ਆਪਾਂ ਨੂੰ ਪ੍ਰਪੇਅਰ ਰਹਿਣਾ ਚਾਹੀਦਾ ਆ ਕਿ ਐਮਰਜੈਂਸੀ ਪਤਾ ਨਹੀਂ ਕਿਸ ਟਾਈਮ ਹੋ ਜਾਣੀ ਹੈ ਜਾਂ ਕੁਛ ਇੱਦਾਂ ਦੀ ਪ੍ਰੋਬਲਮ ਕ੍ਰੀਏਟ ਹੋ ਜਾਣੀ ਕਿ ਆਪਾਂ ਨੂੰ ਬਲੱਡ ਦੀ ਲੋੜ ਪੈਣੀ ਚਾਹੀ ਪੈ ਜਾਂਦੀ ਆ। ਸੋ ਸਾਰੇ ਹੀ ਮੈਂ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਵੀ ਬਲੱਡ ਡੋਨੇਸ਼ਨ ਕਰ ਸਕਦੇ ਆ, ਉਹ ਜ਼ਰੂਰ ਕਰਨ। ਅਸੀਂ ਇੱਕ ਬਲੱਡ ਐਨ ਜੀ ਓ ਵੀ ਚਲਾ ਰਹੇ ਹਾਂ ਜਿਹੜੀ ਚਾਰ ਸਾਲ ਤੋਂ, ਬਾਬਾ ਮੱਲ ਮਾੜੀ ਸਾਹਿਬ ਜੀ ਦੇ ਨਾਂ 'ਤੇ। ਸੋ ਅਸੀਂ ਰੈਗੂਲਰਲੀ ਜਦੋਂ ਔਨ the spot ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਸੀ, ਅਸੀਂ ਆਪਣਾ ਡੋਨਰ ਭੇਜ ਕੇ ਉਹਨਾਂ ਦੀ ਮੌਕੇ 'ਤੇ ਸਹਾਇਤਾ ਕੀਤੀ ਜਾਂਦੀ ਹੈ ਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਸਿਵਲ ਹਸਪਤਾਲ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਅੱਜ ਆਪਰੇਸ਼ਨ ਸਿੰਦੂਰ ਚੱਲ ਰਿਹਾ ਵਾ। ਉਸ ਫੌਜੀ ਜਵਾਨਾਂ ਦੇ ਲਈ ਜਿਹੜੇ ਆਪਣੇ ਸਰਹੱਦਾਂ ਤੇ ਪਹਿਰਾ ਦੇ ਰਹੇ ਨੇ, ਜਿਹੜੇ ਕਿ ਫੱਟੜ ਹੋ ਹੋ ਕੇ ਜਿਨ੍ਹਾਂ ਨੂੰ ਬਲੱਡ ਦੀ ਲੋੜ ਹੁੰਦੀ ਆ, ਕਿਉਂਕਿ ਖੂਨ ਦਾ ਕਤਰਾ ਕਤਰਾ ਸਾਡੇ ਦੇਸ਼ ਦੇ ਕੰਮ ਆਉਣਾ ਚਾਹੀਦਾ, ਜਿਹੜਾ ਕਿ ਅੱਜ ਆਮ ਆਦਮੀ ਪਾਰਟੀ ਵੱਲੋਂ ਸਿਵਲ ਹਸਪਤਾਲ ਨਕੋਦਰ ਦੇ ਵਿੱਚ ਆਪਰੇਸ਼ਨ ਸਿੰਦੂਰ ਆਪਰੇਸ਼ਨ ਸਿੰਦੂਰ ਦੇ ਤਹਿਤ ਜਿਹੜਾ ਇਹ ਬਲੱਡ ਕੈਂਪ ਸਿਵਲ ਹਸਪਤਾਲ ਵਿੱਚ ਆਮ ਆਦਮੀ ਪਾਰਟੀ ਵੱਲੋਂ ਲਗਾਇਆ ਜਾ ਰਿਹਾ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.